ਕੁਰਾਲੀ ਦੇ ਵਿੱਚ ਨੌਸਰਬਾਜ਼ਾਂ ਨੇ ਸੁਨਿਆਰੇ ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ। 500 ਰੁਪਏ ਦੇ ਬਦਲੇ ਲੈ ਉੱਡੇ ਲੱਖਾਂ ਦਾ ਸੋਨੇ ਦਾ ਸਮਾਨ। ਸੀਸੀਟੀਵੀ ਕੈਮਰੇ 'ਚ ਕੈਦ ਹੋਈ ਨੌਸਰਬਾਜ਼ ਦੀ ਸਾਰੀ ਕਰਤੂਤ। ਦੁਕਾਨਦਾਰਾਂ ਨੂੰ ਅਪੀਲ, ਜੇ ਰਹਿਣਾ ਸਾਵਧਾਨ ਤਾਂ ਜ਼ਰੂਰ ਦੇਖੋ ਇਹ ਵੀਡੀਓ। ਅਕਸਰ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ ਦੇ ਵਿੱਚ ਕਿਸੇ ਨਾ ਕਿਸੇ ਸੁਨਿਆਰੇ ਦੀ ਦੁਕਾਨ ਤੇ ਚੋਰੀ ਦੀ ਘਟਨਾ ਵਾਪਰ ਜਾਂਦੀ ਹੈ, ਪਰ ਅੱਜ ਚੋਰੀ ਦੀ ਇੱਕ ਐਸੀ ਘਟਨਾ ਵਾਪਰੀ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਦਰਅਸਲ ਇਹ ਘਟਨਾ ਵਾਪਰੀ ਹੈ ਕੁਰਾਲੀ ਸ਼ਹਿਰ ਦੇ ਵਿੱਚ। ਕੁਰਾਲੀ ਸ਼ਹਿਰ ਦੇ ਵਿੱਚ ਮੌਜੂਦ ਹੈ ਦਿਨੇਸ਼ ਜੁਐਲਰ ਦੀ ਦੁਕਾਨ, ਜਿੱਥੇ ਇੱਕ ਨੌਜਵਾਨ ਨੌਸਰਬਾਜ਼ ਸਿਰ ਦੇ ਉੱਤੇ ਟੋਪੀ ਪਾ ਕੇ ਦੁਕਾਨ ਦੇ ਵਿੱਚ ਦਾਖਲ ਹੁੰਦਾ ਅਤੇ ਦੁਕਾਨ ਦੇ ਬਜ਼ੁਰਗ ਮਾਲਕ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾ ਕੇ ਦੁਕਾਨ ਦੇ ਵਿੱਚੋਂ ਲੱਖਾਂ ਰੁਪਏ ਦੇ ਸੋਨੇ ਦੇ ਗਹਿਣੇ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਦੁਕਾਨ ਚੋਂ ਬਾਹਰ ਨਿਕਲੇ ਇਸ ਨੌਸਰਬਾਜ਼ ਲੁਟੇਰੇ ਦੀ ਹਰਕਤ ਬਾਹਰਲੇ ਇੱਕ ਦੂਸਰੇ ਕੈਮਰੇ ਦੇ ਵਿੱਚ ਵੀ ਆਈ ਆ, ਜਿਸ ਦੇ ਵਿੱਚ ਦੇਖਿਆ ਜਾ ਰਿਹਾ ਕਿ ਮੋਟਰਸਾਈਕਲ ਤੇ ਆਇਆ ਉਸ ਦਾ ਸਾਥੀ ਉਸ ਨੂੰ ਗਲੀ ਚੋਂ ਬਿਠਾ ਕੇ ਲੈ ਕੇ ਜਾ ਰਿਹਾ ਹੈ। ਹੁਣ ਜਰਾ ਇਸ ਨੌਸਰਬਾਜ਼ ਦੀ ਹਰਕਤ ਤੇ ਚਤੁਰਾਈ ਨੂੰ ਸਮਝਣ ਦੇ ਲਈ ਇਹ ਸੀਸੀਟੀਵੀ ਤੁਸੀਂ ਸਾਰੇ ਗੌਰ ਦੇ ਨਾਲ ਦੇਖੋ। ਨੌਸਰਬਾਜ਼ ਦੁਕਾਨ ਦੇ ਅੰਦਰ ਦਾਖਲ ਹੁੰਦਾ ਤੇ ਦੁਕਾਨ ਦੇ ਵਿੱਚ ਬੈਠੇ ਬਜ਼ੁਰਗ ਮਾਲਕ ਨੂੰ ਸੋਨੇ ਦੇ ਕੁਝ ਗਹਿਣੇ ਦਿਖਾਉਣ ਦੀ ਗੱਲ ਆਖਦਾ ਹੈ। ਦੁਕਾਨ ਤੇ ਵਿਹਲੇ ਬੈਠੇ ਦੁਕਾਨਦਾਰ ਦੇ ਕੋਲ ਗਾਹਕ ਆਇਆ ਤਾਂ ਦੁਕਾਨਦਾਰ ਨੂੰ ਲੱਗਿਆ ਕਿ ਚਲੋ ਅੱਜ ਇੱਕ ਅੱਧਾ ਸੌਦਾ ਤਾਂ ਵਿਕ ਹੀ ਜਾਊਗਾ। ਦੁਕਾਨ ਮਾਲਕ ਇੱਕ ਇੱਕ ਕਰਕੇ ਡੱਬੀ ਦੇ ਵਿੱਚੋਂ ਉਸ ਨੂੰ ਸੋਨੇ ਦੀਆਂ ਚੈਨਾਂ ਦਿਖਾਉਣ ਲੱਗਦਾ ਹੈ, ਪਰ ਕਿਉਂਕਿ ਨੌਸਰਬਾਜ਼ ਦੀ ਨੀਅਤ ਕੁਝ ਹੋਰ ਸੀ, ਇਸ ਦੇ ਲਈ ਨੌਸਰਬਾਜ਼ ਇੱਥੇ ਹੀ ਸ਼ੁਰੂ ਕਰਦਾ ਹੈ ਆਪਣੀ ਵੱਡੀ ਗੇਮ। ਦੁਕਾਨ ਮਾਲਕ ਦੇ ਨਾਲ ਇੱਕ ਹੈਲਪਰ ਲੜਕਾ ਵੀ ਤੁਹਾਨੂੰ ਇਸ ਵੀਡੀਓ 'ਚ ਨਜ਼ਰ ਆ ਰਿਹਾ ਹੋਣਾ। ਸੋ ਇਸੇ ਹੈਲਪਰ ਲੜਕੇ ਨੂੰ ਬਾਹਰ ਕੱਢਣ ਦੇ ਲਈ ਨੌਸਰਬਾਜ਼ ਆਪਣੀ ਗੇਮ ਖੇਡਦਾ, ਜੇਬ ਦੇ ਵਿੱਚੋਂ 500 ਰੁਪਇਆ ਕੱਢਦਾ ਤੇ ਦੁਕਾਨ ਮਾਲਕ ਨੂੰ ਕਹਿੰਦਾ ਕਿ ਆਪਣੇ ਮੁੰਡੇ ਦੇ ਕੋਲੋਂ ਮੈਨੂੰ ਇੱਕ ਪਾਣੀ ਦੀ ਬੋਤਲ ਤੇ ਇੱਕ ਸਿਗਰਟ ਮੰਗਾ ਦਿਓ। ਇਹ ਗੱਲ ਸੁਣ ਕੇ ਦੁਕਾਨਦਾਰ ਆਪਣੇ ਲੜਕੇ ਨੂੰ ਸਮਾਨ ਲੈ ਕੇ ਆਉਣ ਦੇ ਲਈ ਬਾਹਰ ਭੇਜਦਾ ਤਾਂ ਲੜਕਾ ਪਾਣੀ ਦੀ ਬੋਤਲ ਲਿਆਉਂਦਾ ਤੇ ਨਾਲ ਹੀ ਇੱਕ ਛੋਟੀ ਸਿਗਰਟ ਲੈ ਕੇ ਆਉਂਦਾ। ਕਿਉਂਕਿ ਹਾਲੇ ਤੱਕ ਨੌਸਰਬਾਜ਼ ਦਾ ਕੰਮ ਨਹੀਂ ਹੋਇਆ ਸੀ ਤੇ ਉਹ ਲੜਕਾ ਦੁਬਾਰੇ ਵਾਪਸ ਦੁਕਾਨ ਦੇ ਵਿੱਚ ਆ ਗਿਆ, ਇਸ ਕਰਕੇ ਇਹੀ ਨੌਸਰਬਾਜ਼ ਉਸੇ ਦੁਕਾਨ ਦੇ ਲੜਕੇ ਨੂੰ ਇਹ ਆਖਦਾ ਹੈ ਕਿ ਉਸਨੇ ਛੋਟੀ ਨਹੀਂ ਵੱਡੀ ਸਿਗਰਟ ਮੰਗਾਈ ਸੀ, ਸੋ ਅੱਗੇ ਵਾਲੇ ਖੋਖੇ ਤੋਂ ਜਾ ਕੇ ਵੱਡੀ ਸਿਗਰਟ ਲੈ ਕੇ ਆ। ਇਹ ਸਭ ਹੁੰਦਾ ਰਹਿੰਦਾ, ਪਰ ਬਜ਼ੁਰਗ ਦੁਕਾਨ ਮਾਲਕ ਨੂੰ ਹਾਲੇ ਤੱਕ ਵੀ ਨੌਸਰਬਾਜ਼ ਦੀ ਚਾਲ ਦਾ ਪਤਾ ਨਹੀਂ ਲੱਗਦਾ। ਇੱਕ ਵਾਰ ਫਿਰ ਤੋਂ ਇਹ ਲੜਕਾ ਬਾਹਰ ਜਾਂਦਾ ਤਾਂ ਇਸੇ ਦੇ ਦੌਰਾਨ ਮੌਕਾ ਦੇਖਦੇ ਹੀ ਇਹ ਨੌਸਰਬਾਜ਼ ਦੁਕਾਨਦਾਰ ਤੋਂ ਉਸ ਦਾ ਗੱਲਾ ਖੁਲਵਾਉਂਦਾ ਤੇ ਗੱਲਾਂ ਹੀ ਗੱਲਾਂ ਦੇ ਵਿੱਚ ਕੁਝ ਪੈਸੇ ਗਿਣਨ ਦਾ ਨਾਟਕ ਕਰਦਾ ਤੇ ਇਸੇ ਦੇ ਦੌਰਾਨ ਇਹ ਤੁਸੀਂ ਦੇਖ ਸਕਦੇ ਹੋ ਕਿ ਹੱਥ ਪਾ ਕੇ ਉਹ ਦੁਕਾਨ ਦੇ ਵਿੱਚ ਪਏ ਸੋਨੇ ਦੀ ਡੱਬੀ ਨੂੰ ਬੜੀ ਚਤੁਰਾਈ ਦੇ ਨਾਲ ਚੁੱਕ ਕੇ ਆਪਣੀ ਜੇਬ ਦੇ ਵਿੱਚ ਪਾ ਲੈਂਦਾ ਹੈ ਤੇ ਮੌਕੇ ਤੋਂ ਕੁਝ ਕੁ ਪੈਸੇ ਦੇ ਕੇ ਚੱਲਦਾ ਬਣਦਾ ਹੈ। ਕੁਰਾਲੀ ਦੇ ਦਿਨੇਸ਼ ਜਵੈਲਰ ਦੇ ਵਿੱਚ ਹੋਈ ਇਸ ਲੁੱਟ ਤੋਂ ਬਾਅਦ ਇਲਾਕੇ ਦੇ ਜਿਹੜੇ ਜਵੈਲਰ ਨੇ, ਉਹਨਾਂ ਦੇ ਵਿੱਚ ਚਿੰਤਾ ਦਾ ਮਾਹੌਲ ਪਾਇਆ ਜਾ ਰਿਹਾ ਹੈ। ਹੁਣ ਆਓ ਸੁਣਦੇ ਹਾਂ ਕਿ ਜਿਸ ਦੁਕਾਨ ਦੇ ਬਜ਼ੁਰਗ ਮਾਲਕ ਦੇ ਕੋਲੋਂ ਇਹ ਲੁੱਟ ਹੋਈ ਹੈ, ਉਸ ਦਾ ਕੀ ਆਖਣਾ ਹੈ।
ਜੈ ਕ੍ਰਿਸ਼ਨ ਜੀ।
ਕੁਰਾਲੀ ਦੁਕਾਨ ਹੈ ਜੀ ਮੇਨ ਬਾਜ਼ਾਰ 'ਚ? ਮੇਨ ਬਾਜ਼ਾਰ 'ਚ ਜੀ?
ਹਾਂਜੀ।
ਤੇ ਕੱਲ ਕੀ ਗੱਲ ਹੋ ਗਈ ਜੀ, ਜਿਹੜੀ ਇਹ ਨੌਸਰਬਾਜ਼ ਆਏ, ਕਹਿੰਦੇ ਤੁਹਾਨੂੰ ਠੱਗ ਕੇ ਲੈ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, 2 ਵਜੇ ਆਏ ਜੀ ਇਹ ਬੰਦੇ ਇੱਕ।
ਹੂੰ।
ਮੈਨੂੰ ਕਹਿੰਦਾ ਮੈਨੂੰ ਇੱਕ ਚਾਂਦੀ ਦਾ ਲੋਕਟ ਚਾਹੀਦਾ, 1 ਗ੍ਰਾਮ ਦਾ ਕੋਈ ਪੀਸ ਚਾਹੀਦਾ, ਅਸੀਂ ਹਵਨ ਕਰਾਉਣਾ।
ਹੂੰ।
ਉਹ ਮੇਰੇ ਕੋਲ ਆਏ, ਮੈਂ ਉਹਨਾਂ ਨੂੰ ਲੋਕਟ ਦਿੱਤਾ, ਉਹਨੇ ਮੈਨੂੰ 100 ਰੁਪਏ ਦੇ ਦਿੱਤੇ, ਲੋਕਟ ਲੈ ਲਿਆ। ਉਹ ਤੋਂ ਬਾਅਦ ਮੇਰੇ ਤੇ ਇੱਕ ਕੋਕੇ ਦੇਖਣ ਲੱਗੇ, ਨਥਲੀ ਦੇਖਣ ਲੱਗ ਗਿਆ, ਮੈਂ ਅਣਜਾਣ ਲੱਗ ਗਿਆ।
ਹੂੰ।
ਮੇਰੇ ਗੱਲਾ ਖੋਲ੍ਹਿਆ ਮੈਂ ਜਦ, ਉਹਦੇ ਵਿੱਚ ਤੇ 500 ਰੁਪਏ ਉਹਨੇ ਮੇਰੇ ਖਿੰਡਾ ਤੇ ਹੱਥ ਪਾਇਆ। ਮੈਂ ਇੱਕ ਦੋ ਵਾਰੀ ਉਹਨੂੰ ਹਟਾਇਆ ਵੀ, ਉਹ ਹਟਿਆ ਨਹੀਂ।
ਹੂੰ। ਹੂੰ।
ਦੋ ਦੋ ਵਾਰੀ ਫੇਰ ਉਹਨੇ ਮੇਰੇ ਡੱਬੀ ਚੱਕ ਲੈ ਕੇ ਲੈ ਗਿਆ, ਸਮਾਨ ਚੱਕਿਆ ਉਹਨੇ।
ਹਾਂ, ਜਦੋਂ ਦੁਕਾਨ ਮਾ ਆਇਆ ਤਾਂ ਕਿਹੇ ਜੇ ਤੇ ਸ਼ਕਲ ਤੇ ਕਿਹੇ ਜੇ ਲੱਗਦੇ ਤੇ ਉਹ?
ਟੋਪੀ ਲਈ ਵੀ ਤੀ, ਸ਼ਕਲ ਦਿਖਦੀ ਥੀ ਵੈਸੇ, ਮੂੰਹ ਕੈਮਰੇ 'ਚ ਨਹੀਂ ਆਈ। ਹਾਂ,
ਅੱਛਾ, ਫਿਰ ਆ ਕੇ ਉਹਨੇ ਤੁਹਾਨੂੰ ਕੀ ਕਿਹਾ?
ਹੁਣ ਮੈਨੂੰ ਕਿਹਾ ਜੀ, ਮੈਨੂੰ ਉਹ ਦੋ ਸੋਨੇ ਦੀ ਚੀਜ਼।
ਹੂੰ।
ਫਿਰ ਕਹਿੰਦਾ ਨੌਕਰ ਪਾ 500 ਰੁਪਏ ਦਿੱਤਾ ਉਹਨੇ ਮੈਨੂੰ, ਕਹਿੰਦਾ ਇੱਕ ਮੈਨੂੰ ਬੋਤਲ ਪਾਣੀ ਦੀ, ਇੱਕ ਸਿਗਰਟ ਮੰਗਵਾ ਦੇ।
ਹਾਂ, ਕਿਹੜੀ ਬੋਤਲ ਮੰਗਵਾਈ ਸੀ, ਦਿਖਾ ਸਕਦੇ ਹੋ ਤੁਸੀਂ?
ਪਾਣੀ ਦੀ ਆਹ ਬੋਤਲ ਹੈ ਜੀ, ਆਹ ਸਿਗਰਟ ਹੈ।
ਅੱਛਾ। ਅੱਛਾ।
ਇਹ ਲੈ ਕੇ ਆਇਆ ਮੈਂ, ਇਹ ਉੱਧਰ ਚਲੇ ਗਿਆ, ਉਹ ਪਿੱਛੇ ਤਾਂ ਉਹ ਮੈਨੂੰ ਪਤਾ ਨਹੀਂ ਹੈ ਕਿਆ ਕਰਿਆ ਕਿਆ ਨਹੀਂ ਕਰਿਆ।
ਹੂੰ। ਤੇ ਜਿਹੜਾ ਨੁਕਸਾਨ ਹੋਇਆ ਜੀ, ਕਿੰਨਾ ਕੁ ਕੀਮਤੀ ਸੋਨਾ ਦਾ, ਕਿੰਨੇ ਕੁ ਦਾ?
ਸਾਡਾ 9-10 ਲੱਖ ਰੁਪਏ ਦਾ ਸੀ।
ਕੀ ਕੀ ਸਮਾਨ ਤਾ ਜੀ ਉਸ ਡੱਬੀ ਦੇ ਵਿੱਚ?
ਉਹਦੇ 'ਚ ਚੈਨਾਂ ਥੇ ਜੀ, ਮੁੰਦੀਆਂ ਤੀਆਂ, ਬਾਕੀ ਬਾਲੀਆਂ ਤੀਆਂ, ਹੋਰ ਸਮਾਨ ਕਾਫੀ ਥਾ।
ਤੇ ਹੁਣ ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗਦੇ ਹਾਂ ਵੀ ਸਾਡਾ ਜਿਹੜਾ ਵੀ ਇਹ ਨੁਕਸਾਨ ਹੋਇਆ ਹੈ, ਇਹਨਾਂ ਨੂੰ ਬੰਦਿਆਂ 'ਤੇ ਨਕੇਲ ਪਾਈ ਜਾਵੇ, ਇਹਨਾਂ ਨੂੰ ਫੜਿਆ ਜਾਵੇ। ਬਾਕੀ ਸਾਡਾ ਮੁਆਵਜ਼ਾ ਜੇ ਮਿਲ ਗਿਆ, ਸਾਨੂੰ ਮੁਆਵਜ਼ਾ ਦਿਆ ਜਾਵੇ।
ਕਹਿਣਾ ਤਾਂ ਇਹ ਚਾਹੁੰਦਾ ਜੀ, ਪਹਿਲਾਂ ਤਾਂ ਸਾਡੇ ਨਾਲ ਹੀ ਕੱਲ੍ਹ ਇਹ ਹੋਇਆ ਕਿ ਅਸੀਂ ਦੁਪਹਿਰ ਦਾ ਟਾਈਮ ਸੀ, ਰੋਟੀ ਖਾਣ ਘਰ ਗਏ, ਪਿੱਛੇ ਤੋਂ ਉਹਨਾਂ ਨੇ ਪਾਪਾ ਨੂੰ ਅਕੇਲਾ ਦੇਖਿਆ, ਬਜ਼ੁਰਗ ਬੰਦਿਆਂ ਨੂੰ ਟਾਰਗੇਟ ਬਣਾਉਂਦੇ ਆ, ਤੋਂ ਆ ਕੇ ਪਾਪਾ ਨੂੰ ਗੱਲਾਂ ਮਲ ਜਾਇਆ। ਪਹਿਲਾਂ ਕਹਿੰਦਾ ਸੋਨੇ ਦਾ ਲੋਕਟ ਦਿਖਾ ਦਿਓ, ਫਿਰ ਚਾਂਦੀ ਦਾ ਲੋਕਟ ਦਿਖਾ ਦਿਓ। 100 ਰੁਪਇਆ ਦੇ ਕੇ ਫਿਰ ਡੈਡੀ ਨੂੰ ਕਹਿੰਦਾ 500 ਰੁਪਇਆ ਮੈਨੂੰ ਨਵਾਂ ਨੋਟ ਚਾਹੀਦਾ ਹੈ। ਡੈਡੀ ਤੇ ਗੱਲਾ ਖਲਵਾਇਆ, 500 ਨੋਟ ਡੈਡੀ ਕੱਢਣ ਲੱਗੇ, ਕਹਿੰਦਾ ਇਹ ਨਹੀਂ ਉਹ ਚਾਹੀਦਾ, ਇਹ ਨਹੀਂ ਉਹ ਚਾਹੀਦਾ, ਗੱਲਾ ਮਲ ਜਾ ਲਿੱਤਾ। ਫਿਰ ਉਸਨੇ ਡੱਬੀ ਨੂੰ ਟਾਰਗੇਟ ਕੀਤਾ ਵੀ ਕਿਹੜੀ ਡੱਬੀ ਕਿਹਦੇ ਮਾ ਜ਼ਿਆਦਾ ਸੋਨਾ ਪਿਆ ਹੈ। ਫਿਰ ਅੰਦਰ ਗੱਲੇ ਮੱਥ ਪਾਇਆ, ਡੈਡੀ ਨੂੰ ਕਿੱਦਾਂ ਹਿਪਨੋਟਾਈਜ਼ ਕਰਿਆ, ਡੈਡੀ ਨੂੰ ਸਮਝ ਹੀ ਨਹੀਂ ਆ ਰਹੀ ਸੀ ਵੀ ਮੇਰੇ ਨਾਲ ਹੋ ਕੀ ਰਿਹਾ ਹੈ। ਡੈਡੀ ਜਿਕਣਾ ਸੁੰਨ ਬੈਠੇ ਬਿਲਕੁਲ ਹੀ। ਔਰ ਪੈਸੇ ਚੱਕੇ ਆ, ਪੂਰੇ ਗੱਲੇ ਮਾ ਪੈਸੇ ਖੰਡਾ ਤੇ ਔਰ ਫਿਰ ਹੱਥ ਪਾਉਣ ਲੱਗ ਗਿਆ। ਡੈਡੀ ਨੇ ਇੱਕ ਦੋ ਵਾਰ ਹਟਾਇਆ ਵੀ ਤੂੰ ਰਹਿਣ ਦੇ। ਉਸ ਤੋਂ ਬਾਅਦ ਫਿਰ ਡੈਡੀ ਨੂੰ ਫਿਰ ਨਹੀਂ ਸਮਝ ਆਇਆ ਕੀ ਹੋ ਰਿਹਾ। ਉਸ ਤਾਂ ਪੈਸੇ ਖੰਡਾਣੇ ਤੋਂ ਬਾਅਦ ਉਸਨੇ ਆਪਣਾ ਫੇਰ ਉਹੀ ਜਾਲ ਸ਼ੁਰੂ ਕਰਤਾ ਕਰਨਾ ਵੀ ਅੰਕਲ ਮੈਨੂੰ 500 ਨੋਟ ਚਾਹੀਦਾ ਹੈ। ਤੋ ਮੇਰਾ ਮੁੰਡਾ ਦੁਕਾਨ ਤੇ ਜਿਹੜਾ ਪਾਣੀ ਪਿਲਾਉਂਦਾ, ਉਹਨੂੰ ਕਹਿੰਦਾ ਵੀਰੇ ਮੈਨੂੰ ਪਾਣੀ ਬੋਤਲ ਲਿਆ ਦੇ, ਮਿੰਨਤ ਵਾਲੀ ਗੱਲ ਹੈ, ਮੈਨੂੰ ਸਿਗਰਟ ਲਿਆ ਦੇ, ਮਿੰਨਤ ਵਾਲੀ ਗੱਲ ਹੈ, ਮੇਰੀ ਘਰ ਵਾਲੀ ਆ ਰਹੀ ਹੈ।
ਉਲਝਾ ਕੇ ਰੱਖਿਆ ਮੁੰਡੇ ਨੂੰ, ਕੰਮਾਂ ਲਾ ਕੇ ਰੱਖਿਆ ਸੀ, ਦੁਕਾਨ ਤੇ ਕੋਈ ਨਹੀਂ ਸੀ। ਉਸਨੇ ਫੇਰ ਡੱਬੀ ਚੱਕੀ, ਜੇਬ ਮਾ ਪਾਈ ਔਰ ਦੁਕਾਨ ਤੋਂ ਨਿਕਲਦਾ ਬਣਿਆ।
ਕਿੰਨਾ ਕੁ ਨੁਕਸਾਨ ਹੋ ਗਿਆ? ਡੱਬੀ ਦੇ ਵਿੱਚ ਕੀ ਕੀ ਸੀ ਜੀ?
ਡੱਬੇ ਵਿੱਚ ਸੋਨੇ ਦੀ ਬਾਲੀਆਂ, ਦੋ ਚੈਨਾਂ, ਪੁਰਾਣਾ ਸੋਨਾ, ਕੁੱਲ ਮਿਲਾ ਕੇ 130 ਗ੍ਰਾਮ ਸੋਨਾ ਸੀ, ਜੋ ਕਿ ਲਗਭਗ 9 9.5 ਲੱਖ ਰੁਪਏ ਮੇਰਾ ਨੁਕਸਾਨ ਹੋਇਆ।
ਅੱਛਾ, ਤੇ ਹੁਣ ਜਿਹੜੇ ਹੈ ਇਹੋ ਜਿਹੇ ਨੌਸਰਬਾਜ਼ ਜਿਹੜੇ ਘੁੰਮ ਰਹੇ ਨੇ, ਹੋਰ ਆਪਣੀ ਬਰਾਦਰੀ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਜੀ?
ਬਰਾਦਰੀ ਵਾਲਿਆਂ ਨੂੰ ਸਿਰਫ ਇਹ ਕਹਿਣਾ ਚਾਹੂੰਗਾ ਕਿ ਅਲਰਟ ਰਹੋ। ਇੱਦਾਂ ਦੇ ਬੰਦੇ, ਓਪਰਾ ਗਾਹਕ ਆਂਦਾ ਤਾਂ ਪਹਿਲਾਂ ਉਸਦੀ ਆਇਡੈਂਟੀਟੀ ਲਓ ਕਿ ਬੰਦਾ ਕਿੱਥੋਂ ਆਇਆ। ਅਗਰ ਤੁਹਾਨੂੰ ਫੇਕ ਲੱਗਦਾ ਹੈ ਕੁਛ ਆ ਤਾਂ ਉਸ ਨੂੰ ਡੀਲ ਨਾ ਕਰੋ, ਦੁਕਾਨ ਦੇ ਅੰਦਰ ਵੜਨੇ ਨੂੰ ਵੀ ਮਨਾ ਕਰੋ। ਆਪਣੀ ਕੇਅਰ ਕਰੋ ਔਰ ਆਪਣਾ ਸੁਰੱਖਿਆ ਮਾ ਰਹੋ। ਜੇ ਦੋ ਬੰਦੇ ਦੁਕਾਨ ਤੇ ਬੈਠੇ ਆ ਤਾਂ ਬੰਦੇ ਨੂੰ ਸਮਾਨ ਦਿਖਾਓ, ਨਹੀਂ ਸਮਾਨ ਦਿਖਾਣੇ ਦੀ ਜ਼ਰੂਰਤ ਨਹੀਂ ਹੈ। ਲਾਲਚ ਮਾ ਨਾ ਪਓ। ਲੋਕੀ ਅੱਜ ਕੱਲ੍ਹ ਬਹੁਤ ਧੋਖਾਧੜੀਆਂ ਪੁੱਤਰ ਆਏ, ਕੰਮ ਕਾਰ ਹੈ ਨਹੀਂ, ਨਸ਼ੇ ਜ਼ਿਆਦਾ ਵੱਧ ਚੁੱਕੇ ਨੇ, ਖਰਚੇ ਨੂੰ ਪੈਸਾ ਨਹੀਂ ਹੈ ਔਰ ਉਸ ਦੇ ਚੱਕਰ ਮਾ ਇਹ ਲੋਕ ਚੋਰੀ ਚਕਾਰੀ 'ਤੇ ਆ ਚੁੱਕੇ ਨੇ।
ਤੁਸੀਂ ਫਿਰ ਇਹਦੀ ਸ਼ਿਕਾਇਤ ਕੋਈ ਪੁਲਿਸ ਨੂੰ ਕਰੀ ਹੈ ਜੀ?
ਜੀ, ਅਸੀਂ ਪ੍ਰਸ਼ਾਸਨ ਨੂੰ, ਆਪਣੇ ਪੁਲਿਸ ਡਿਪਾਰਟਮੈਂਟ ਨੂੰ ਕਰ ਦਿੱਤੀ ਸੀ ਰਾਤ ਹੀ, ਤਾਂ ਉਹਨਾਂ ਨੇ ਐਕਸ਼ਨ ਵੀ ਲਿੱਤਾ ਹੈ ਔਰ ਹੁਣ ਵੀ ਆ ਕੇ ਗਏ ਨੇ ਸਾਡੇ ਕੋਲ। ਸਾਰਾ ਕੁਝ ਹੁਣ ਔਨ ਰਿਕਾਰਡ ਲੱਭ ਰਹੇ ਨੇ ਕੈਮਰੇ ਵਿੱਚ, ਸੀਸੀਟੀਵੀ ਕੈਮਰੇ 'ਚ, ਆਸ-ਪਾਸ ਜਿੰਨੇ ਵੀ ਦੁਕਾਨਾਂ ਤੇ ਜਿੱਥੇ ਜਿੱਥੇ ਲੱਗੇ ਨੇ ਜੀ, ਕਿੱਧਰ ਨੂੰ ਆਏ, ਕੀ ਹੈ, ਕਰ ਰਹੇ ਆ। ਬਾਕੀ ਦੇਖਦੇ ਹਾਂ ਕੀ ਬਣਦਾ ਜੀ।
ਕਹਿੰਦੇ ਉਹਨਾਂ ਦੀ ਜਦੋਂ ਤੁਹਾਡੀ ਦੁਕਾਨ ਦੇ ਵਿੱਚ ਆਇਆ, ਕੁਝ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਤੁਹਾਡੇ ਕੋਲ ਹੈਗੀ ਹੈ ਜੀ?
ਜੀ, ਹੈਗੀ ਹੈ ਜੀ।
ਕਿ ਉਹਦੇ ਮੈਂ ਕੀ ਲੱਗ ਰਿਹਾ ਤੁਹਾਨੂੰ?
ਉਸਮਾ ਬੰਦਾ ਇੰਨਾ ਸ਼ਾਤਰ ਆ, ਉਸਨੇ ਕੈਪ ਲਿੱਤੀ ਹੋਈ ਹੈ, ਇੱਕ ਵਾਰ ਵੀ ਮੂੰਹ ਉੱਪਰ ਨੂੰ ਚੱਕ ਕੇ ਕੈਮਰੇ ਕਨੀ ਨੂੰ ਨਹੀਂ ਦੇਖ ਰਿਹਾ ਕਿ ਮੇਰਾ ਸ਼ਕਲ ਆ ਜਾਵੇ ਕਿਤੇ। ਬਾਜ਼ਾਰ ਦੇ ਵੀ ਅਸੀਂ ਕੈਮਰੇ ਦੇਖੇ, ਦੁਕਾਨ ਦੇ ਬਾਹਰ ਵੀ ਕੈਮਰੇ ਦੇਖੇ ਹੈ, ਬੰਦਾ ਆਂਦਾ ਹੋਇਆ ਵੀ ਜਾਂਦਾ ਹੋਇਆ ਫੇਸ ਬਿਲਕੁਲ ਨੀਚੇ ਹੈ, ਮੂੰਹ ਚੱਕ ਹੀ ਨਹੀਂ ਰਿਹਾ ਹੈ। ਇਹ ਦੋ ਬੰਦੇ, ਇੱਕ ਬੰਦਾ ਬੁਲਟ ਤੇ, ਅਸੀਂ ਪਿੱਛੇ ਕੈਮਰੇ ਰਿਕਾਰਡਿੰਗ ਦੇਖ ਕੇ ਆਏ ਹਾਂ, ਇਹ ਦੋ ਬੰਦੇ ਆ ਬੁਲਟ ਤੇ। ਜਿਹੜਾ ਮੇਰਾ ਬੰਦਾ ਹੈ ਉਸਨੇ ਹੈਲਮਟ ਲਿੱਤਾ ਹੋਇਆ, ਇਸਨੇ ਕੈਪ ਲਿੱਤੀ ਹੋਈ ਹੈ, ਨੰਬਰ ਪਲੇਟਾਂ ਹੈ ਨਹੀਂ ਬੁਲਟ ਦੇ ਪਿੱਛੇ ਨਾ ਅੱਗੇ, ਟੋਟਲੀ ਫੇਕ ਹੈ, ਫਰੋਡ
ਇੱਕ ਪਿੱਛੇ ਜਿਹੜੀ ਨੰਬਰ ਪਲੇਟ ਲੱਗੀ ਵੀ ਹੈ, ਟੈਂਪਰੇਰੀ ਨੰਬਰ ਦਿਖ ਰਿਹਾ ਉਹਦਾ।
ਜੀ। ਉਹਦਾ ਪਾ AMW type ਕਰਕੇ ਕੁਝ ਲਿਖਿਆ ਵਾ, ਬਾਕੀ ਟੈਂਪਰੇਰੀ ਨੰਬਰ ਹੈ 24 22 ਕੁਝ ਐਦਾਂ ਕਰਕੇ ਲਿਖਿਆ ਹੋਇਆ ਹੈ, ਉਹ ਕਲੀਅਰ ਸਮਝ ਨਹੀਂ ਆ ਰਿਹਾ ਸੀ। ਹੋਰ ਪ੍ਰਸ਼ਾਸਨ, ਸਾਡੇ ਪੁਲਿਸ ਮੁਲਾਜ਼ਮ ਛਾਨਬੀਨ ਕਰ ਰਹੇ ਨੇ ਕਿ ਕਿਸੇ ਕੈਮਰੇ ਵਿੱਚੋਂ ਨੰਬਰ ਕਲੀਅਰ ਸਾਨੂੰ ਪਤਾ ਲੱਗ ਜਾਏ।
ਤੇ ਹੁਣ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਇਹੀ ਹੈ ਕਿ ਜੋ ਐਦਾਂ ਦੇ ਹੁਣ ਧੋਖੇਬਾਜ਼ੀ, ਭ੍ਰਸ਼ਟਾਚਾਰ ਲੋਕ ਐਦਾਂ ਦੇ ਵੱਧ ਚੁੱਕੇ ਨੇ ਹਰ ਜਗ੍ਹਾ, ਉਹਨਾਂ ਤੇ ਥੋੜੀ ਨਕੇਲ ਕਸੀ ਜਾਵੇ ਔਰ ਸਾਨੂੰ ਉਸ ਤੋਂ ਬਚਾਅ ਮਿਲੇ।
ਜਦ 2 ਵਜੇ ਦੇ ਟਾਈਮ ਤੇ ਮੈਂ ਵੀ ਦੁਕਾਨ ਤੇ ਬੈਠਾ ਸੀ, ਤੋਂ ਪਹਿਲਾਂ ਮੇਰੀ ਦੁਕਾਨ ਤੇ ਆਏ ਉਹ ਤੇ ਫਾਦਰ ਸਾਹਿਬ ਨੂੰ ਕਹਿਣ ਲੱਗੇ ਵੀ ਮੈਨੂੰ 1 ਗ੍ਰਾਮ ਗੋਲਡ ਦਾ ਕੋਈ ਪੈਂਡਲ ਦਿਖਾ ਦਿਓ। ਤੇ ਅਸੀਂ ਉਹਨੂੰ ਦਿਖਾਇਆ, ਉਹ ਕਹਿੰਦਾ ਨਹੀਂ, ਇਹ ਨਹੀਂ ਹੈ, ਉਹ ਨਹੀਂ ਕਰਾਓ। ਐਕਚੁਅਲੀ ਸਾਡੇ ਘਰ ਦੀ ਮੈਰਿਜ ਹੈ, ਬੜੇ ਬ੍ਰਦਰ ਦੀ ਬੇਟੇ ਦੀ ਮੈਰਿਜ ਹੈ। ਅਸੀਂ ਸਾਰੇ ਜਿਵੇਂ ਇਹ ਜਿੱਥੇ ਇੰਸੀਡੈਂਟ ਹੋਇਆ ਹੈ, ਇਹ ਵੀ ਮੇਰੇ ਬੜੇ ਬ੍ਰਦਰ ਦੀ ਦੁਕਾਨ ਹੈ ਤੇ ਅਸੀਂ ਉੱਧਰ ਬਿਜ਼ੀ ਹੋਣ ਕਰਕੇ ਮੈਂ ਕਿਸੇ ਡੱਬਾ ਦੇਣ ਜਾਣਾ ਤਾਂ ਮੈਂ ਉਹਨੂੰ ਕਿਹਾ ਵੀ ਹਲੇ ਹੈ ਨਹੀਂ ਯਾਰ। ਉਹ ਕਹਿੰਦਾ ਵੀ ਦਿਖਾ ਦਿਓ, ਮੈਂ PWD ਵਿੱਚ ਗਵਰਨਮੈਂਟ ਜੋਬ ਕਰਦਾ। ਤੇ ਮੈਂ ਕਿਹਾ ਯਾਰ ਇਸ ਟਾਈਮ ਹੈ ਨਹੀਂ ਹੈ, ਕੋਈ ਚੱਕਰ ਸੀ, ਥੋੜ੍ਹਾ ਬਿਜ਼ੀ ਹੈ। ਉਹ ਫਿਰ ਵੀ 1.5-2 ਮਿੰਟ ਮੇਰੀ ਦੁਕਾਨ ਤੇ ਖੜਾ ਰਿਹਾ। ਉਸ ਤੋਂ ਬਾਅਦ ਉਹ ਨਿਕਲਿਆ, ਇੱਧਰ ਮੇਰੇ ਬ੍ਰਦਰ ਦੀ ਦੂਜੀ ਦੁਕਾਨ ਦਨੇਸ਼ ਜੁਐਲਰ ਤੇ ਆ ਗਿਆ। ਇੱਥੇ ਆਉਂਦੇ ਸਾਡੇ ਤਾਇਆ ਜੀ ਬੈਠੇ ਸੀ, ਉਹਨਾਂ ਨੇ ਇਹਨਾਂ ਨੂੰ ਇਹੋ ਜਿਹਾ ਹਿਪਨੋਟਾਈਜ਼ ਕੀਤਾ, ਇਹਨਾਂ ਦੇ ਗੱਲੇ ਦੇ ਵਿੱਚ ਵੀ ਹੱਥ ਪਾ ਰਿਹਾ ਉਹਨਾਂ ਦੇ ਬੈਠੇ ਬੈਠੇ। ਉਹਨਾਂ ਨੇ ਇੱਕ ਦੋ ਵਾਰ ਕਿਹਾ ਹੈ ਕਿ ਬਾਈ ਆਹ ਕੰਮ ਨਾ ਕਰ, ਤੂੰ ਸਿੱਧਾ ਹੋ ਕੇ ਬੈਠ। ਜਿਹੜਾ ਉਹਦਾ ਚੇਲਾ ਦੁਕਾਨ ਤੇ ਹੈ, ਉਹਨੂੰ ਇਹੋ ਜਿਹਾ ਕਹਿ ਤਾ, ਉਹ ਕਹਿੰਦਾ ਪਾਣੀ ਪੀਣਾ ਹੈ, ਕਹਿੰਦਾ ਉਹਨਾਂ ਅੰਦਰੋਂ ਲਿਆਉਣ ਲੱਗੇ ਪਾਣੀ। ਉਹ ਕਹਿੰਦਾ ਆਹ ਨਹੀਂ ਪੀਣਾ, ਤੂੰ ਮੈਨੂੰ ਮਿਨਰਲ ਵਾਟਰ ਲੈ ਕੇ ਆ।
ਫਿਰ ਉਹ ਲੈਣ ਚਲਾ ਗਿਆ, ਕਹਿੰਦਾ ਐਂ ਕਰ ਸਿਗਰਟ ਲਿਆ। ਉਹ ਸਿਗਰਟ ਲਿਆ ਸਾਹਮਣੇ ਦੁਕਾਨ ਤੇ, ਕਹਿੰਦਾ ਛੋਟੀ ਨਹੀਂ ਪੀਣੀ, ਬੜੀ ਗੋਲਫ ਲੈ ਕੇ ਆ, ਅੱਗੇ ਤੋਂ ਲੈ ਕੇ ਆ ਜਾ ਕੇ। ਉਹਨੂੰ ਵੀ ਇੱਧਰ ਦੁਕਾਨ ਤੇ ਭੇਜਤਾ ਉਹਨੇ। ਤੇ ਇਹਨਾਂ ਨੂੰ ਇਕੱਲੇ ਨੂੰ ਇਹਦਾ ਟਾਰਗੇਟ ਕੀਤਾ ਉਹਨਾਂ ਨੇ। ਤੇ ਇਹਨਾਂ ਨੂੰ ਕਹਿਣ ਲੱਗ ਗਿਆ ਕਿ ਮੇਰੀ ਵਾਈਫ ਆਈ ਸੀ, ਤੁਹਾਡੇ ਕੋਲ ਟੋਪਸ ਆਣ ਕੇ ਗਈ ਵੀ ਹੈ, ਤੂੰ ਟੋਪਸ ਦਿਖਾਓ। ਕਹਿੰਦਾ ਨਹੀਂ, ਇੱਥੇ ਹੈ ਨਹੀਂ ਜੀ। ਕਹਿੰਦਾ ਨਹੀਂ, ਅੰਦਰ ਜਿਹੜੀ ਡੱਬੀ ਹੈ ਨਾ, ਬੜੀ ਡੱਬੀ ਹੈ, ਉਹਦੇ 'ਚ ਰੱਖਿਆ ਹੋਇਆ। ਮਤਲਬ ਇਹ ਇੰਨੇ ਸ਼ਾਤਰ ਹੈ, ਇਹਨੂੰ ਐ ਵੀ ਪਤਾ ਹੁੰਦਾ ਹੈ ਵੀ ਸੁਨਿਆਰਾਂ ਨੇ ਕਿੱਥੇ ਕਿੱਥੇ ਕਿਆ ਕਿਆ ਮਾਲ ਰੱਖਿਆ ਹੁੰਦਾ ਹੈ। ਉਹਨੇ ਡੱਬੀ ਮੰਗਵਾਈ ਜੀ, ਉਹ ਪੈਸਿਆਂ ਦੇ ਉਲਝਾਣ ਦੇ ਵਿੱਚ ਹੱਥ ਅੰਦਰ ਪਾਈ ਗਿਆ, ਬਾਹਰ ਪਾਈ ਗਿਆ। ਉਹਨੇ ਡੱਬੀ ਕੱਢੀ, ਸਿੱਧੀ ਜੇਬ ਦੇ ਵਿੱਚ ਪਾਈ। ਤੇ ਉਸ ਤੋਂ ਬਾਅਦ ਤਾਇਆ ਜੀ ਨੂੰ ਪਤਾ ਨਹੀਂ ਚੱਲਿਆ ਕਿਆ ਹੋਇਆ। ਅਸੀਂ ਵੀਡੀਓ ਦੇਖੀ ਬਾਅਦ ਦੇ ਵਿੱਚ, ਉਹ ਜਦੋਂ ਉਹ ਤਾਂ ਦੁਕਾਨ ਤੋਂ ਨਿਕਲਿਆ, ਉਹ ਭੰਗੜਾ ਪਾਉਂਦਾ ਨੱਚਦਾ ਨੱਚਦਾ ਜਾ ਰਿਹਾ ਉਹ। ਤੇ ਉਸ ਟਾਈਮ ਜਦ ਮੈਨੂੰ ਮੇਰੇ ਬ੍ਰਦਰ ਦਾ ਫੋਨ ਆਇਆ ਰਾਤ ਨੂੰ, ਇਹਨੇ 8 ਵਜੇ ਚੈੱਕ ਕੀਤਾ ਵੀ ਸਮਾਨ ਕਿੱਥੇ ਗਿਆ। ਤੇ ਫਿਰ ਇਹਨੇ ਮੈਨੂੰ ਫੋਨ ਆਇਆ ਤੇ ਮੈਂ ਉਸੀ ਦੇ ਨਾਲ ਦੀ ਨਾਲ ਫਿਰ ਐਚ ਸਾਹਿਬ ਨੂੰ ਫੋਨ ਕੀਤਾ, ਫਿਰ ਡੀਐਸਪੀ ਸਾਹਿਬ ਨੂੰ, ਧਰਮਜੀਤ ਜੀ ਨੂੰ ਫੋਨ ਕੀਤਾ। ਉਹਨਾਂ ਨੇ ਵੀ ਤੁਰੰਤ ਐਕਸ਼ਨ ਲਿੱਤਾ, ਭੁਪਿੰਦਰ ਜੀ ਭੇਜੀ ਉਰੇ। ਤੇ ਹੁਣ ਅਸੀਂ ਇਹੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਜਿਹੜੇ ਇਹ ਇਹੋ ਜਿਹੇ ਅੰਸ਼, ਜਿਹੜੇ ਸ਼ਰਾਰਤੀ ਤੱਤਵ ਹੈ, ਇਹਨਾਂ ਤੇ ਨਕੇਲ ਪਾਈ ਜਾਵੇ। ਤੇ ਅੱਜ ਹੀ ਦੇਖ ਕੇ ਜਿਹੜੇ ਸ਼ਹਿਰ ਬਾਜ਼ਾਰ 'ਚ ਕੈਮਰੇ ਲੱਗੇ ਹੋਏ ਆ, ਉਹਨਾਂ ਦੀ ਚੈਕਿੰਗ ਕੀਤੀ ਜਾਵੇ ਸਾਰੇ 2-2:30 ਵਜੇ ਦੇ ਵਿੱਚ ਵਿੱਚ, ਤਾਂ ਕਿ ਜਿੱਥੇ ਵੀ ਇਹ ਬੰਦੇ, ਜਿਹੜਾ ਵੀ ਬੰਦਾ ਹੋਇਆ ਤੇ ਜਲਦ ਤੋਂ ਜਲਦ ਪਕੜ ਜਾਵੇ।
ਤੇ ਆਮ ਆਪਣੀ ਸਵਰਨਕਾਰ ਬਰਾਦਰੀ ਨੂੰ ਕੀ ਅਪੀਲ ਕਰੋਗੇ ਜੋ ਇਹ ਜਿਹੜਾ ਉਰੇ ਹੋ ਗਿਆ ਵੀ ਹੋਰ ਕਿਸੇ ਨਾਲ ਨਾ ਹੋਵੇ ਜੀ?
ਆਪਣੀ ਬਰਾਦਰੀ ਨੂੰ ਆਪਾਂ ਇਹੀ ਅਪੀਲ ਕਰਦੇ ਹਾਂ, ਦੇਖੋ ਜਦ ਤੱਕ ਦੁਕਾਨ ਤੇ ਦੋ ਬੰਦੇ ਬੈਠੇ ਹੈ ਤਦ ਹੀ ਅਦਰ ਪਰਸਨ ਨੂੰ, ਓਪਰੇ ਗਾਹਕ ਨੂੰ ਸਮਾਨ ਦਿਖਾਓ। ਨਹੀਂ ਕੋਈ ਵੀ ਹੈ, ਕੋਈ ਚੱਕਰ ਨਹੀਂ ਹੈ, ਥੋੜ੍ਹਾ ਬਹੁਤਾ ਪੈਸੇ ਜ਼ਿਆਦਾ ਲਾਲਚ ਨਾ ਕਰੋ। ਆਪਣੀ ਫੈਮਿਲੀ ਬੈਠੀ ਹੈ ਤਾਂ ਦਿਖਾਓ। ਕੋਈ ਵੀ ਬੰਦਾ ਅਦਰ ਪਰਸਨ ਆਉਂਦਾ, ਟੋਪੀ ਲੱਤੀ ਵੀ ਹੈ, ਕਿਸੇ ਮਾਸਕ ਲਾਇਆ ਵਾ, ਕੁਛ ਵੀ ਹੈ, ਉਹਨੂੰ ਪਹਿਲਾਂ ਕਹੋ ਭਾਈ ਤੁਹਾਡੀ ਟੋਪੀ ਸਾਈਡ ਕਰੋ, ਆਰਾਮ ਨਾਲ ਬੈਠੋ। ਉਹਨੂੰ ਉੱਠ ਕੇ ਆਪਣੇ ਕਾਊਂਟਰ 'ਤੇ ਜ਼ਿਆਦਾ ਖੜ੍ਹਨ ਨਾ ਦਿਓ। ਹਮੇਸ਼ਾ ਉਹਨੂੰ ਕਹੋ ਵੀ ਜੋ ਸਮਾਨ ਲੈਣਾ ਸਾਹਮਣੇ ਬੈਠ ਕੇ ਲਓ ਭਾਈ। ਜ਼ਿਆਦਾ ਤੁਹਾਨੂੰ ਇਹੋ ਜਿਹਾ ਬੰਦਾ ਲੱਗਦਾ ਹੈ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਆ, ਪੁਲਿਸ ਕੰਪਲੇਂਟ ਕਰ ਸਕਦੇ ਆ, ਜਾਂ ਉਹਨੂੰ ਸਿੱਧਾ ਜਵਾਬ ਦੇ ਦਿਓ ਅਸੀਂ ਸਮਾਨ ਲੈਣਾ ਭਾਈ, ਤਾਂ ਕਿ ਅਸੀਂ ਆਪਣਾ ਸੇਫਟੀ ਕਰ ਸਕੀਏ। ਦੇਖੋ ਇਹ ਤਾਂ ਚਲੋ ਇਹ ਕਰ ਗਿਆ, ਕਿਆ ਪਤਾ ਇਹੋ ਜਿਹੇ ਬੰਦੇ ਕੋਲ ਕੋਈ ਵੈਪਨ ਵੀ ਹੋ ਸਕਦਾ ਤਾ, ਕੋਈ ਜਾਨੀ ਨੁਕਸਾਨ ਵੀ ਕਰ ਸਕਦਾ ਤਾ। ਤੇ ਇਸ ਕਰਕੇ ਸਾਰੇ ਸੁਨਾਰ ਭਾਈਆਂ ਨੂੰ ਵੀ ਇਹੀ ਅਪੀਲ ਹੈ ਕਿ ਆਪਣੀ ਦੁਕਾਨ ਤੇ ਕੋਈ ਜਦ ਵੀ ਕੋਈ ਕਸਟਮਰ ਆਉਂਦਾ ਹੈ, ਉਹਨੂੰ ਦੇਖਭਾਲ ਕੇ ਸਮਾਨ ਦਿਖਾਓ, ਇੱਕਦਮ ਸਾਰਾ ਸਟਾਕ ਨਾ ਦਿਖਾਓ। ਆਰਾਮ ਨਾਲ ਕੋਈ ਬੰਦਾ ਮੰਗਦਾ ਸਮਾਨ, ਇੱਕ ਇੱਕ ਦੋ ਦੋ ਕਰਕੇ ਡੱਬਾ ਦਿਖਾਓ, ਉਹ ਵੀ ਕਾਊਂਟ ਕਰਕੇ ਨਾਲ ਪਿੱਛੇ ਰੱਖੋ ਆਪਣੇ ਪਾਸ, ਉਹਦੇ ਨਾਲ ਦੇਖੋ।
ਸੋ ਖਾਸ ਕਰਕੇ ਜਿਹੜੇ ਪੰਜਾਬ ਦੇ ਜੁਐਲਰ ਨੇ ਤੇ ਜਿਹੜੇ ਆਪਣੀਆਂ ਦੁਕਾਨਾਂ ਤੇ ਮੌਜੂਦ ਰਹਿੰਦੇ ਨੇ, ਜਦੋਂ ਵੀ ਤੁਹਾਡੀ ਦੁਕਾਨ ਦੇ ਵਿੱਚ ਕੋਈ ਓਪਰਾ ਗਾਹਕ ਆਉਂਦਾ ਤਾਂ ਜ਼ਰੂਰੀ ਹੈ ਕਿ ਪਹਿਲਾਂ ਤੁਸੀਂ ਉਸ ਦੀ ਆਇਡੈਂਟੀਟੀ ਚੈੱਕ ਕਰੋ। ਜੇਕਰ ਤੁਹਾਨੂੰ ਉਸ ਬੰਦੇ ਤੇ ਜ਼ਰਾ ਜਿਹਾ ਵੀ ਸ਼ੱਕ ਮਹਿਸੂਸ ਹੁੰਦਾ ਤਾਂ ਉਸ ਨੂੰ ਫੌਰਨ ਦੁਕਾਨ ਤੋਂ ਬਾਹਰ ਕਰ ਦਿਓ। ਕੁਰਾਲੀ ਦੇ ਵਿੱਚ ਵਾਪਰੀ ਚੋਰੀ ਦੀ ਇਹ ਘਟਨਾ ਬਾਕੀ ਦੇ ਦੁਕਾਨਦਾਰਾਂ ਨੂੰ ਵੀ ਇਹ ਸਬਕ ਸਿਖਾਉਂਦੀ ਹੈ ਕਿ ਹਰ ਵੇਲੇ ਚੁਕੰਨਾ ਰਹਿਣ ਦੀ ਜ਼ਰੂਰਤ ਹੈ, ਨਹੀਂ ਤਾਂ ਇਸੇ ਤਰੀਕੇ ਦੇ ਨਾਲ ਨੌਸਰਬਾਜ਼ ਆਉਣਗੇ ਤੇ ਆਪਣਾ ਕੰਮ ਕਰਕੇ ਚਲੇ ਜਾਣਗੇ। ਕੁਰਾਲੀ ਤੋਂ ਹਰਸ਼ਦੀਪ ਸਿੰਘ ਦੀ ਰਿਪੋਰਟ, on air.